ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੋਹੜੀ ਵਾਲੇ ਦਿਨ, ਜੋ ਇੱਕ ਪੰਜਾਬ ਦੇ ਵਿੱਚ ਬਹੁਤ ਹੀ ਖੁਸ਼ੀ ਨਾਲ ਮਨਾਇਆ ਜਾਂਦਾ ਤਿਉਹਾਰ ਆ, ਅਸੀਂ ਕਾਰਪੋਰੇਟ ਕਾਰਪੋਰੇਟ ਪੱਖੀ ਨਿੱਜੀ ਖੇਤੀ ਮੰਡੀ ਦੇ ਜੋ ਨੀਤੀ ਸਰਕਾਰ ਲੈ ਕੇ ਆਈ ਆ, ਅਸੀਂ ਉਹਦੀਆਂ ਕਾਪੀਆਂ ਸਾੜ ਰਹੇ ਆ। ਅਸੀਂ ਪੂਰਜੋਤ ਦਾ ਵਿਰੋਧ ਕਰਦੇ ਆ। ਅਸੀਂ ਸਾਰੇ ਨਗਰ ਵੱਲੋਂ, ਪਿੰਡ ਕੈਰੋਂ ਵੱਲੋਂ, ਦੁਕਾਨਾਂ ਵੱਲੋਂ, ਦੁਕਾਨਦਾਰਾਂ ਵੱਲੋਂ, ਵਪਾਰੀਆਂ ਵੱਲੋਂ, ਆਪਣੇ ਜਿਹੜੇ ਵਿਦਿਆਰਥੀ ਵੀਰ ਉਹਨਾਂ ਵੱਲੋਂ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ ਆਹ ਜਿਹੜਾ ਕਾਰਪੋਰੇਟ ਪੱਖੀ ਨਿੱਜੀ ਮੰਡੀ ਆ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਹਦੇ ਨੀਤੀਆਂ ਦਾ ਜਿਹੜੇ ਕਾਨੂੰਨ ਲਏ, ਅਸੀਂ ਉਹਦੀਆਂ ਕਾਪੀਆਂ ਸਾੜ ਰਹੇ ਹਾਂ। ਇਹਨਾਂ ਗੱਲਾਂ ਦਾ ਸਰਕਾਰ ਧਿਆਨ ਰੱਖ ਲੇ। ਜੇ ਸਰਕਾਰ ਨੇ ਇਹ ਮਾੜੇ ਕਾਨੂੰਨ ਨਾ ਬੰਦ ਕੀਤੇ ਤੇ ਵੱਡੇ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ। ਅਸੀਂ ਆਪਣੇ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਰਾਓ, ਆਓ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ, ਸ਼ੰਭੂ ਬਾਰਡਰ ਤੇ ਹਾਜ਼ਰੀਆਂ ਲਵਾਈਏ, ਖਨੌਰੀ ਬਾਰਡਰ ਤੇ ਹਾਜ਼ਰੀਆਂ ਲਵਾਈਏ। ਇਹਦੇ ਨਾਲ ਨਾਲ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਵਿੱਚ ਚੱਲ ਰਿਹਾ ਵਾ, ਉਹਦੇ ਵਿੱਚ ਹਾਜ਼ਰੀਆਂ ਲਵਾਈਏ। ਭਰਾਓ, ਜੇ ਆਪਾਂ ਇਹ ਮੋਰਚੇ ਜਿੱਤਾਂਗੇ ਤਾਂ ਹੀ ਆਪਣੀ ਫਸਲਾਂ ਦੀ ਨਸਲ ਬਚਣੀ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਾਰਪੋਰੇਟ ਸੈਕਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਸੈਕਟਰ ਨਿੱਜੀ ਮੰਡੀ ਨਹੀਂ ਚੱਲਣ ਦਿਆਂਗੇ,
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਖਾਲਸਾ ਬਈ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਹੁਣ ਅੱਗ ਲਾਉਂਦੇ ਬਣਾਉਣੀ ਇੱਕ ਨਾਲ।
ਲੱਗੀ ਅੱਗ।